ਦੇਖਿਆ ਜਾਵੇ ਤਾਂ ਪੰਜਾਬ ਦੀ ਕਿਸਾਨੀ ਦੋ ਮੁੱਖ ਫਸਲਾਂ ਕਣਕ ਅਤੇ ਝੋਨੇ ਤੇ ਹੀ ਨਿਰਭਰ ਹੈ। ਜੇਕਰ ਦੁਆਬੇ ਅਤੇ ਮਾਝੇ ਦੀ ਗੱਲ ਕੀਤੀ ਜਾਵੇ ਤਾਂ ਇਸ ਖੇਤਰ ਦੇ ਵਿੱਚ ਦੋ ਫਸਲਾਂ ਬਹੁਤਾਤ ਹੁੰਦੀਆਂ ਨੇ। ਹਾਲਾਂਕਿ ਮਾਲਵੇ ਦੇ ਕੁਛ ਏਰੀਏ ਵਿੱਚ ਕਪਾਹ, ਸੂਰਜਮੁਖੀ ਅਤੇ ਦੁਆਬੇ ਤੇ ਮਾਝੇ ਵਿੱਚ ਗੰਨਾ ਵੀ ਅ, ਉਗਾਇਆ ਜਾਂਦਾ ਹੈ, ਪਰ ਮੁੱਖ ਤੌਰ ਤੇ ਕਣਕ ਅਤੇ ਝੋਨਾ ਹੀ ਹੈ ਜੋ ਕਿਸਾਨਾਂ ਦਾ ਸੱਚਾ ਹਮਦਰਦ ਬਣਦਾ ਹੈ। ਪਰ ਇਸ ਵਾਰ ਹੜ੍ਹਾਂ ਦੀ ਮਾਰ ਨੇ ਆਰਥਿਕਤਾ ਦੀ ਪ- ਚੱਕੀ ਵਿੱਚ ਪਿਸ ਰਹੀ ਪੰਜਾਬ ਦੀ ਛੋਟੀ ਕਿਸਾਨੀ ਨੂੰ ਇੱਕ ਵਾਰ ਫੇਰ ਵੱਡਾ ਝਟਕਾ ਲਾਇਆ ਹੈ। ਮਾਝੇ ਦੇ ਵਿੱਚ ਤਾਂ ਭਾਵੇਂ ਬਹੁਤ ਸਾਰੇ ਖੇਤ ਤਬਾਹ ਹੋ ਗਏ ਨੇ ਅਤੇ ਉਹ ਝੋਨਾ ਬਿਲਕੁਲ ਹੀ ਖਤਮ ਹੋ ਚੁੱਕਾ ਹੈ, ਪਰ ਕਿਹਾ ਇਹੀ ਜਾਂਦਾ ਸੀ ਜਾਂ ਆਮ ਲੋਕਾਂ ਨੂੰ ਇਹੀ ਲੱਗਦਾ ਸੀ ਕਿ ਦੁਆਬਾ ਬਚ ਗਿਆ ਹੈ, ਪਰ ਇਸ ਵਾਰ ਜੋ ਫਗਵਾੜਾ ਦੀ ਮੰਡੀ ਦੇ ਵਿੱਚ ਅੰਕੜੇ ਆਏ ਨੇ, ਬੇਹੱਦ ਹੈਰਾਨੀਜਨਕ ਨੇ। ਜੇਕਰ ਫਗਵਾੜਾ, ਨਕੋਦਰ, ਗੁਰਾਇਆ, ਬੰਗਾ ਤੇ ਆਲੇ ਦੁਆਲੇ ਦੇ ਖੇਤਰਾਂ ਦੀ ਗੱਲ ਕੀਤੀ ਜਾਵੇ ਤਾਂ ਝੋਨੇ ਦੀ ਝਾੜ ਇਸ ਵਾਰ ਬੇਹੱਦ ਘੱਟ ਹੋਈ ਹੈ। ਵੱਡੀ ਕਿਸਾਨੀ ਨੂੰ ਇਹ ਝਟਕਾ ਬੇਹੱਦ ਜ਼ਿਆਦਾ ਹੈ, ਕਿਉਂਕਿ ਜ਼ਿਆਦਾ ਖੇਤਾਂ ਦੇ ਵਿੱਚ ਜਦੋਂ ਅ, ਘਟਦੀ ਹੈ ਉਪਜ ਤਾਂ ਸਿੱਧਾ ਪ੍ਰਭਾਵ ਪ੍ਰੋਫਿਟ ਤੇ ਵੀ ਪੈਂਦਾ ਹੈ। ਫਗਵਾੜਾ ਦੀ ਮੰਡੀ ਦੇ ਵਿੱਚ ਅਲੱਗ-ਅਲੱਗ ਕਿਸਾਨਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਇੱਕ ਗੱਲ ਜਿਹੜੀ ਸਾਹਮਣੇ ਆਈ ਹੈ, ਉਹ ਇੱਕ ਵੱਡੀ ਗੱਲ ਇਹ ਹੈ ਕਿ ਯੂਨੀਵਰਸਿਟੀ ਦੇ ਬੀਜ ਨੇ ਵੀ ਇਸ ਵਾਰ ਬਹੁਤਾ ਕਾਰਨਾਮਾ ਨਹੀਂ ਕੀਤਾ। ਕਈ ਜਗ੍ਹਾ ਬੀਜ ਆਸ ਨਾਲੋਂ ਵੀ ਘੱਟ ਝਾੜ ਦੇ ਗਏ। ਉੱਥੇ ਨਾਲ ਹੀ ਅ, ਇੱਕ ਵੇਲੇ ਦਾ ਲਗਾਤਾਰ ਪੈਂਦੇ ਮੀਂਹ ਨੇ ਝੋਨੇ ਨੂੰ ਸਿੱਧਾ ਅਸਰ ਪਾਇਆ ਹੈ। The Phagwara Headline ਵੱਲੋਂ ਆਪਾਂ ਦੇਖਦੇ ਹਾਂ ਇਹ ਖਾਸ ਰਿਪੋਰਟ, ਜਿੱਥੇ ਇਸ ਮੰਡੀ ਦੇ ਵਿੱਚ ਅਲੱਗ-ਅਲੱਗ ਕਿਸਾਨਾਂ ਨਾਲ ਗੱਲਬਾਤ ਕੀਤੀ, ਉੱਥੇ ਨਾਲ ਹੀ ਇੱਕ ਗੱਲ ਤਾਂ ਤੈਅ ਹੈ, ਇਸ ਵਾਰ ਮੁਨਾਫਾ ਜੋ ਹੈ ਉਹ ਬਿਲਕੁਲ ਕਿਸਾਨਾਂ ਦਾ ਮਰ ਜਾਏਗਾ ਅਤੇ ਲਗਭਗ ਉਹਨਾਂ ਨੂੰ ਸਾਵਾਂ ਸਾਵਾਂ ਕੰਮ ਤੇ ਹੀ ਰਹਿਣਾ ਪੜੇਗਾ। ਦੇਖਦੇ ਹਾਂ ਇਹ ਖਾਸ ਰਿਪੋਰਟ। ਪੰਜਾਬ ਵਿੱਚ ਹੜ੍ਹਾਂ ਦੀ ਸੰਤਾਪ ਨੇ ਇੱਕ ਲੰਬਾ ਰਕਬਾ ਜੋ ਹੈ ਉਹ ਖਰਾਬ ਕਰ ਦਿੱਤਾ ਹੈ। ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ, ਮਾਝਾ ਅਤੇ ਮਾਲਵਾ ਇਸ ਨਾਲ ਸਿੱਧੇ ਤੌਰ ਤੇ ਪ੍ਰਭਾਵਿਤ ਹੋਏ ਨੇ, ਪਰ ਇਹ ਅੰਕੜਾ ਜੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬੇਹੱਦ ਗੰਭੀਰ ਅਤੇ ਸੋਚਣ ਲਈ ਮਜਬੂਰ ਵੀ ਕਰੇਗਾ। ਅਸੀਂ ਹਾਂ ਫਗਵਾੜਾ ਦੀ ਮੁੱਖ ਮੰਡੀ ਦੇ ਵਿੱਚ, ਜਿੱਥੇ ਕਿ ਭਾਵੇਂ ਝੋਨੇ ਦੇ ਅੰਬਾਰ ਲੱਗੇ ਹੋਏ ਨੇ, ਪਰ ਤੁਹਾਨੂੰ ਇਹ ਜਾਣ ਕੇ ਬੇਹੱਦ ਹੈਰਾਨੀ ਹੋਏਗੀ ਕਿ ਇਸ ਵਾਰ ਜੋ ਫਸਲ ਆਈ ਹੈ ਉਸ ਦੇ ਵਿੱਚ ਘੱਟ ਤੋਂ ਘੱਟ ਪੱਚੀ ਤੀਹ ਪਰਸੈਂਟ ਤੋਂ ਲੈ ਕੇ ਚਾਲੀ ਫੀਸਦੀ ਤੱਕ ਦੀ ਪੈਦਾਵਾਰ ਘੱਟ ਹੋਈ ਹੈ। ਜੇਕਰ ਕੋਈ ਤੀਹ ਅ, ਖੇਤਾਂ ਦਾ ਮਾਲਕ ਸੀਗਾ ਤਾਂ ਉਸ ਦਾ ਝੋਨਾ ਜਿਹੜਾ ਆ ਇਸ ਵਾਰ ਬੇਹੱਦ ਘਟਿਆ ਹੈ। ਉਸ ਦੇ ਕਈ ਕਾਰਨ ਦੱਸਦੇ ਨੇ। The Phagwara Headline ਨੇ ਜਦੋਂ ਫਗਵਾੜਾ ਦੀ ਇਸ ਮੰਡੀ ਦਾ ਦੌਰਾ ਕੀਤਾ ਅਤੇ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਤਾਂ ਬਹੁਤ ਸਾਰੇ ਨੁਕਤੇ ਸਾਹਮਣੇ ਆਏ ਨੇ ਜਿਹੜੇ ਬੇਹੱਦ ਗੰਭੀਰ ਨੇ ਅਤੇ ਮੌਜੂਦਾ ਸਰਕਾਰ ਨੂੰ ਵੀ ਇਹਨਾਂ ਕਿਸਾਨਾਂ ਦੀ ਨਜ਼ਰਸਾਨੀ ਜ਼ਰੂਰ ਕਰਨੀ ਚਾਹੀਦੀ ਹੈ। ਇੱਕ ਖਾਸ ਗੱਲ ਇਹ ਹੈ ਕਿ ਜਿਹੜਾ ਛੋਟਾ ਜ਼ਮੀਂਦਾਰ ਸੀਗਾ ਉਹ ਤਾਂ ਲਗਭਗ ਇਸ ਮਾਰ ਦੇ ਹੇਠ।
ਬੇਹੱਦ ਬੁਰੀ ਤਰ੍ਹਾਂ ਆਇਆ ਹੈ ਤੇ ਉਸ ਤੋਂ ਉਭਰਨ ਦੇ ਲਈ ਉਹ ਕਿਵੇਂ ਉੱਭਰੇਗਾ? ਤੇ ਉਸ ਵੇਲੇ ਜਦੋਂ ਇਸ ਤੋਂ ਬਾਅਦ ਕਣਕ ਦੀ ਫਸਲ ਦੀ ਤਿਆਰੀ ਵੀ ਕਰਨੀ ਹੈ, ਉਸ ਵੇਲੇ ਬੀਜਾਂ ਦੇ ਲਈ ਪੈਸੇ ਤੋਂ ਵੀ ਅਸਮਰਥ ਹੋ ਗਿਆ ਹੈ ਕਿਸਾਨ। ਕਿਹੜੀ ਅ, ਪਿੰਡ ਤੋਂ ਆਏ ਤੁਸੀਂ?
ਮੌਲੀ।
ਮੌਲੀ ਤੋਂ ਆਏ। ਕਿੰਨੀ ਦੇਰ ਤੋਂ ਇਹ ਕਰ ਰਹੇ ਹੋ ਖੇਤੀ?
ਬਹੁਤ ਚਿਰ, ਜਦ ਵੱਡੇ ਇਹ ਕੰਮ ਕਰਦੇ ਆ।
ਤੇ ਕਿੰਨੇ ਖੇਤ ਨੇ ਤੁਹਾਡੇ?
ਨੌ ਖੇਤ, ਦਸ ਦਸ।
ਨੌ ਨੌ ਦਸ ਖੇਤ ਨੇ।
ਹਾਂ।
ਤੇ ਤੁਸੀਂ ਜ਼ਿਆਦਾ ਫਸਲ ਕਿਹੜੀ ਉਗਾਉਂਦੇ ਹੋ?
ਆਹ ਝੋਨਾ ਕਰਕੇ ਥੋੜਾ।
ਕਣਕ ਝੋਨਾ ਹੀ ਉਗਾਉਂਦੇ ਹੋ?
ਥੋੜਾ ਕਰਨਾ।
ਉਹ ਤਾਂ ਥੋੜਾ ਬਹੁਤ ਹੋ ਗਿਆ ਜ਼ਿਆਦਾ।
ਹਾਂ। ਥੋੜਾ, ਹਾਂ, ਥੋੜਾ।
ਮੈਨੂੰ ਇਹ ਦੱਸੋ ਵੀ ਇਸ ਵਾਰ ਤੁਸੀਂ ਆਏ ਹੋ, ਸਾਰੀ ਫਸਲ ਵੱਢ ਹੋ ਗਈ ਤੁਹਾਡੀ?
ਵੱਢ ਹੋ ਗਈ।
ਤੇ ਕਿੰਨੇ ਅ, ਤੁਹਾਨੂੰ ਬੋਰੀਆਂ, ਕਿੰਨੇ ਟਨ ਹੋਇਆ ਝੋਨਾ?
ਝੋਨਾ ਮੇਰੇ ਖਿਆਲ ਨਾਲ ਮਿਲਾਦੇ ਭਰਾ ਦੋ ਦੋ ਟਨ ਲੱਗੇ ਨੇ ਭਰ ਕੇ।
ਅੱਛਾ ਜੀ।
ਥੋੜਾ ਜਿਹਾ, ਹਾਂ।
ਪਰ ਪਹਿਲੇ ਨਾਲੋਂ ਘਟ ਗਿਆ ਕੁਛ ਝੋਨਾ?
ਘਟ ਗਿਆ, ਹਾਂ।
ਕਿੰਨਾ ਕੁ ਘਟਿਆ? ਜਿੱਦਾਂ ਪਿਛਲੇ ਵਾਰੀ ਕਿੰਨਾ
ਘਟ ਗਿਆ ਅੱਠ ਨੌ ਕੁਇੰਟਲ।
ਅੱਠ ਨੌ ਕੁਇੰਟਲ ਘਟ ਰਿਹਾ। ਤੇ ਕਿੰਨਾ ਸੀਗਾ ਤੁਹਾਡਾ, ਵੀਹ ਕੁ ਕੁਇੰਟਲ ਹੁੰਦਾ ਸੀ ਜਾਂ ਪੱਚੀ ਹੁੰਦਾ ਸੀ?
ਸਾਡਾ ਹੋ ਜਾਂਦਾ ਅਠਾਈ ਤੀਹ, ਅਠਾਈ ਤੀਹ।
ਅਠਾਈ ਦੇ ਵਿੱਚੋਂ ਅੱਠ ਨੌ ਕੁਇੰਟਲ ਘਟ ਗਿਆ, ਮਤਲਬ ਤੀਹ ਪੈਂਤੀ ਪਰਸੈਂਟ ਜਿਹੜਾ ਘਟ ਗਿਆ। ਤੇ ਇਹ ਕਿੱਦਾਂ ਮੁਨਾਫਾ ਹੀ ਹੁੰਦਾ ਇਹ ਇੱਕ ਤਰ੍ਹਾਂ ਨਾਲ ਕਹਿ ਲਓ, ਜੇ ਉਹ ਘਟ ਗਿਆ ਤਾਂ ਅ, ਬੀਜਾਂ ਤੇ ਵੀ ਆਪਾਂ ਉਹਨਾਂ ਪੈਸਾ ਖਰਚਿਆ, ਉਹਦੀ ਪੈਦਾਵਾਰ ਤੇ ਵੀ ਖਰਚਿਆ, ਤੇ ਕਿੰਨਾ ਕੁ ਲਾਸ ਹੋਏਗਾ ਇਹਦਾ?
ਕੀ ਕਰ ਸਕਦੇ ਹਾਂ, ਉਹ ਕਰਮ ਜੋ ਕਰਦਾ।
ਹੂੰ
ਜਿਹੜੀ ਚੀਜ਼ ਜਿਹੜੀ ਕਰਮ ਉਹ ਚੀਜ਼ ਮਿਲਣੀ ਆ।
ਅੱਛਾ, ਸਰਕਾਰ ਵੱਲੋਂ ਕੋਈ ਮਦਦ ਹੋਈ ਛੋਟੀ ਕਿਸਾਨੀ ਨੂੰ? ਕੋਈ ਮਦਦ ਨਹੀਂ ਦਿੱਤੀ ਉਹਨਾਂ ਨੇ?
ਜੜੋ ਬਣਾ।
ਕਿਸੇ ਤਰ੍ਹਾਂ ਦੀ ਵੀ ਕੋਈ ਮਦਦ ਨਹੀਂ ਆ।
ਹਾਂ।
ਤੇ ਹੁਣ ਤੁਹਾਨੂੰ ਝੋਨੇ ਦੀ ਜਿਹੜੀ ਲਿਫਟਿੰਗ ਹੋ ਗਈ ਤੁਹਾਡੀ?
ਹਾਂ, ਹੋਈ।
ਤੇ ਉਹਦੇ ਪ- ਪੈਸੇ ਮਿਲ ਰਹੇ ਆ?
ਨਹੀਂ, ਮ- ਮਿਲਣੇ ਆ।
ਅਜੇ ਮਿਲ ਲੈਂਦੇ ਆ।
ਹਾਂ।
ਕੀ ਰਿਹਾ, ਆਮ ਤਾਂ ਇਹੀ ਸਾਨੂੰ ਵੀ ਲੱਗ ਰਿਹਾ ਸੀ ਬਈ ਅ, ਇੱਥੇ ਹੜ੍ਹ ਨਹੀਂ ਆਏ ਜ਼ਿਆਦਾ, ਪਰ ਹੁਣ ਪੈਦਾਵਾਰ ਤੇ ਫਰਕ ਪਿਆ ਨਾ?
ਹਾਂਜੀ ਹਾਂਜੀ।
ਕਿੰਨਾ ਤੁਹਾਡੇ ਕਿੰਨੇ ਖੇਤ ਸੀਗੇ ਤੁਹਾਡੇ?
ਸਾਡੇ ਚਾਲੀ ਖੇਤ।
ਚਾਲੀ ਖੇਤ। ਤੇ ਕਿੰਨਾ ਅਮੂਮਨ ਝੋਨਾ ਹੁੰਦਾ ਸੀ ਪਹਿਲਾਂ?
ਪਹਿਲਾਂ ਤੀਹ ਕੁਇੰਟਲ।
ਤੀਹ ਕੁਇੰਟਲ ਹੁੰਦਾ ਸੀ। ਤੇ ਇਸ ਵਾਰ ਤੁਸੀਂ ਕਿੰਨਾ ਲੈ ਕੇ ਆਏ ਹੋ ਮੰਡੀ 'ਚ?
ਇਸ ਵਾਰ ਪੰਦਰਾਂ ਵੀ ਲਿਆਏ ਆ ਜੀ ਤੇ ਵੀਹ ਵੀ ਲਿਆਏ ਆ।
ਮਤਲਬ ਲਗਭਗ ਤੀਹ ਤੋਂ ਚਾਲੀ ਪਰਸੈਂਟ, ਪੰਤਾਲੀ ਪਰਸੈਂਟ ਤੱਕ ਦਾ ਵੀ ਤੁਹਾਨੂੰ ਲਾਸ ਹੋ ਰਿਹਾ।
ਹਾਂਜੀ।
ਤੇ ਇਹ ਕੋਈ ਮੁਆਵਜ਼ਾ ਵੀ ਸਰਕਾਰ ਨੇ ਮੁਕਰਰ ਕੀਤਾ ਸੀ ਇਹਨੂੰ ਝੋਨੇ ਨੂੰ ਲੈ ਕੇ ਇੱਥੇ ਇਸ ਏਰੀਏ ਦੇ ਵਿੱਚ?
ਨਹੀਂ ਜੀ, ਨਹੀਂ।
ਕੋਈ ਮੁਆਵਜ਼ਾ ਨਹੀਂ ਆ?
ਨਹੀਂ ਜੀ, ਕੋਈ।
ਤੇ ਲਗਭਗ ਕਿੱਡਾ ਲਾਸ ਹੋ ਸਕਦਾ ਹੈ? ਤਾਂ ਕਾਫੀ ਲਾਸ ਆ ਤੁਹਾਡਾ, ਕਿਉਂਕਿ ਚਾਲੀ ਪਰਸੈਂਟ ਘੱਟ ਆਉਣ ਦਾ ਮਤਲਬ ਇਹ ਆ ਵੀ ਪ੍ਰੋਫਿਟ ਹੀ ਘਟ ਗਿਆ ਤੁਹਾਡਾ।
ਹਾਂਜੀ ਜੀ।
ਤੇ ਜਿਹੜੀਆਂ ਇਹਦੇ ਲਈ ਅ, ਬੀਜ ਵਗੈਰਾ ਸੀਗੇ ਜਾਂ ਹੋਰ ਤੁਸੀਂ ਖਾਦਾਂ ਪਾਉਂਦੇ ਸੀਗੇ, ਉਹ ਕਿੰਨੀਆਂ ਕੁ ਘਟੀਆਂ ਮੀਂਹ ਪੈਣ ਨਾਲ? ਉਹ ਘੱਟ ਪਈਆਂ ਐਤਕੀ ਜਾਂ ਜ਼ਿਆਦਾ ਪਈਆਂ?
ਨਹੀਂ ਜੀ, ਜ਼ਿਆਦਾ ਪਈਆਂ।
ਜ਼ਿਆਦਾ ਪਈਆਂ। ਸਾਡੇ ਨਾਲ ਤੇਜਸਵੀ ਭਾਰਦਵਾਜ ਨੇ, ਇਹਨਾਂ ਕੋਲ ਜਾਣਨ ਦੀ ਕੋਸ਼ਿਸ਼ ਕਰਦੇ ਆ। ਬਹੁਤ ਪੁਰਾਣੇ ਆੜ੍ਹਤੀਏ ਨੇ ਤੇ ਮਾਰਕੀਟ ਕਮੇਟੀ ਦੇ ਵਾਈਸ ਚੇਅਰਮੈਨ ਵੀ ਤੇਜਸਵੀ ਭਾਰਦਵਾਜ ਜੀ ਰਹੇ ਆ। ਅ, ਤੇਜਸਵੀ ਜੀ, ਮੈਨੂੰ ਦੱਸੋ ਬਈ ਅ, ਇਸ ਵੇਲੇ ਮੰਡੀ ਦੀ ਕੀ ਪੋਜੀਸ਼ਨ ਆ?
ਮੰਡੀ ਦੀ ਪੋਜੀਸ਼ਨ ਹੈ, ਜਿੱਥੇ ਇਹਨਾਂ ਦਿਨਾਂ ਦੇ ਵਿੱਚ ਮੰਡੀ ਦੇ ਵਿੱਚ ਅੰਬਾਰ ਲੱਗੇ ਹੁੰਦੇ ਸੀ ਝੋਨੇ ਦੇ, ਮੰਡੀ ਤੁਹਾਨੂੰ ਸਾਰੀ ਖਾਲੀ ਖਾਲੀ ਨਜ਼ਰ ਆ ਰਹੀ ਹੈ।
ਜੀ। ਜੀ।
ਕਾਰਨ ਸਾਰਿਆਂ ਨਾਲੋਂ ਵੱਡਾ ਇਹ ਹੈ ਜੀ, ਕੁਝ ਪਿੰਡ ਜਿੱਦਾਂ ਬਈ ਦੇ ਲਾਗੇ ਸਾਹਨੀ, ਲੱਖਪੁਰ, ਮਲਕਪੁਰ, ਇਹ ਪਿੰਡਾਂ ਦੇ ਨਾਲ ਦੇ ਖੇਤ ਜਿਹੜੇ ਆ, ਉਹ ਹੜ੍ਹ ਦੀ ਮਾਰ ਦੇ ਵਿੱਚ ਆ ਗਏ।
ਹਾਂ। ਹਾਂ।
ਉਹ ਤਾਂ ਬਹੁਤ ਜ਼ਿਆਦਾ ਹੀ ਨੁਕਸਾਨ ਹੋਇਆ ਉਹਨਾਂ ਦਾ, ਤਾਂ ਪਰ ਏਕੜ ਪੰਜ ਕੁਇੰਟਲ ਤੱਕ ਵੀ ਕਈਆਂ ਦਾ ਨਿਕਲਿਆ।
ਜੀ ਬਿਲਕੁਲ, ਫਗਵਾੜਾ ਦਾ ਕੁਛ ਏਰੀਆ ਜਿਹੜਾ ਨਾ ਬਿਲਕੁਲ ਹੜ੍ਹਾਂ ਦੀ ਮਾਰ ਹੇਠ ਸੀਗਾ, ਜਿਵੇਂ ਇੱਧਰ ਸਾਨੀ ਲੱਖਪੁਰ ਵਾਲਾ ਏਰੀਆ, ਕੁਛ ਪਾਂਸਟੇ ਦੇ ਕੁਛ ਮਲਕਪੁਰ ਆ, ਜਿਹਨੂੰ ਸਿੱਧਾ ਬਹਾਨੀ ਹੈ ਪਿੰਡ, ਜਿਹਦੇ ਵਿੱਚ ਸਿੱਧਾ ਇਫੈਕਟ ਹੋਇਆ ਔਰ ਉੱਥੇ ਤਾਂ ਬਿਲਕੁਲ ਸਾਰੀ ਫਸਲ ਹੀ ਤਬਾਹ ਹੋ ਗਈ।
ਹਾਂਜੀ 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 ਮਲਕਪੁਰ, ਹਾਂਜੀ ਹਾਂਜੀ।
ਤੇ ਇਹ ਕੋਈ ਸਰਕਾਰ ਨੇ ਮੁਆਵਜ਼ਾ ਨਹੀਂ ਦਿੱਤਾ ਨਾ ਇਹਦੇ ਬਾਰੇ ਕੋਈ ਵੀ?
ਨਹੀਂ, ਸਰਕਾਰ ਨੇ ਕੋਈ ਅਨਾਉਂਸ ਨਹੀਂ ਕੀਤਾ ਮੁਆਵਜ਼ਾ ਵਗੈਰਾ, ਨਾ ਹੀ ਸਰਕਾਰ ਕੋਈ ਕਰ ਰਹੀ ਆ, ਜਦ ਕਿ ਕਿਸਾਨ ਨੂੰ ਇਸ ਮੌਕੇ ਦੇ ਉੱਤੇ ਪੂਰੀ ਮਦਦ ਕਰਨੀ ਚਾਹੀਦੀ ਹੈ ਸਰਕਾਰ ਵੱਲੋਂ।
ਜੀ ਜੀ
ਅੱਗੇ ਵੀ ਬੋਨਸ ਦਿੰਦੇ ਸੀ ਜਾਂ ਮੁਆਵਜ਼ਾ ਦਿੰਦੇ ਸੀ, ਇਹ ਕਰਨਾ ਚਾਹੀਦਾ।
ਜੀ
ਕੁਛ ਕਿ ਨਵੇਂ ਬੀਜ ਜਿੱਦਾਂ ਆ ਗਏ, ਉਹਨਾਂ ਦੇ ਵਿੱਚ ਇੱਕ ਵਾਇਰਸ ਆ ਗਿਆ, ਬੋਨਾ ਰੋਗ ਆ ਗਿਆ ਜਾਂ ਕਈ ਨਈ ਤਰ੍ਹਾਂ ਦੀਆਂ ਬਿਮਾਰੀਆਂ ਆ ਜਾਂਦੀਆਂ, ਉਹਦੇ ਕਰਕੇ ਵੀ ਝਾੜ ਬਹੁਤ ਘਟਿਆ, ਬਹੁਤ ਜ਼ਿਆਦਾ ਨੁਕਸਾਨ ਹੋਇਆ ਕਿਸਾਨ ਦਾ ਇਸ ਵਾਰ।
ਹਾਂ, ਬੋਨਾ ਰੋਗ ਬਾਰੇ ਤੁਸੀਂ ਜ਼ਿਆਦਾ ਦੱਸੋਗੇ? ਕੌਣ ਦੱਸ ਰਿਹਾ ਸੀ? ਤੁਸੀਂ ਦੱਸ ਰਹੇ ਸ਼ਾਇਦ ਨਾ?
ਟੀ ਆਰ ਇੱਕ ਸੌ ਇਕੱਤੀ ਵਿੱਚ ਜ਼ਿਆਦਾ ਬੌਣਾ ਰੋਗ ਆਇਆ ਵਾ।
ਹਾਂ, ਅੱਛਾ ਜੀ।
ਉਹ ਪੰਜਾਬ ਯੂਨੀਵਰਸਿਟੀ ਦਾ।
ਇਹ ਕਿੱਦਾਂ ਦਾ ਰੋਗ ਹੁੰਦਾ? ਮਤਲਬ
ਇਹ ਇਹਦੇ ਵਿੱਚ ਕੀ ਹੁੰਦਾ ਚਾਨਾ ਸਾਹਿਬ, ਪੌਦਾ ਬਿਲਕੁਲ ਛੋਟਾ ਰਹਿ ਜਾਂਦਾ, ਉਹਦੇ ਵਿੱਚ ਫਲ ਨਹੀਂ ਡਿਵੈਲਪ ਹੁੰਦਾ, ਫਲ ਡਿਵੈਲਪ ਨਹੀਂ ਹੁੰਦਾ।
ਫਲ ਡਿਵੈਲਪ ਨਹੀਂ ਹੁੰਦਾ। ਤੇ ਇਹ ਪਹਿਲੀ ਵਾਰੀ ਬੀਜ ਆਇਆ ਸੀ ਇਹ?
ਇਹ ਲਾਸਟ ਈਅਰ ਆਇਆ ਸੀਗਾ, ਪੰਜਾਬ ਯੂਨੀਵਰਸਿਟੀ ਦਾ ਬੀਜ ਆ, ਬਹੁਤ ਅੱਛਾ ਬੀਜ ਸੀ, ਪਰ ਇਹ ਬੁਰੀ ਤਰ੍ਹਾਂ ਫਲੋਪ ਹੋ ਗਿਆ।
ਓਕੇ ਜੀ। ਇਹਦਾ ਕਾਰਨ ਕੀ ਹੋਇਆ? ਮੌਸਮ ਨੇ ਥੋੜਾ ਪਾਤਾ ਜਾਂ?
ਨਹੀਂ, ਬੀਜ ਮੌਸਮ ਦਾ ਨਹੀਂ ਜੀ, ਦੇਖੋ ਬੌਣਾ ਰੋਗ ਤਾਂ ਜਿਹੜਾ ਹੈਗਾ ਵਾ ਯੂਨੀਵਰਸਿਟੀ ਦੇ ਬੀਜਾਂ ਵਿੱਚ ਹੀ ਪ੍ਰੋਬਲਮ ਆ।
ਤੇ ਫਿਰ ਇਹ ਕਿੰਨਾ ਕੁ ਇੱਥੇ ਇਸ ਏਰੀਏ 'ਚ ਬੋਨਾ ਰੋਗ ਆ ਜਿਹੜਾ ਇਹ ਵਾਲਾ ਅ, ਫ- ਅ, ਹੈਗਾ ਆ ਬੀਜ, ਕਿੰਨੇ ਲੋਕਾਂ ਨੇ ਬੀਜਿਆ ਸੀ?
ਪਰਸੈਂਟੇਜ ਐਗਜ਼ੈਕਟ ਤਾਂ ਆਪਾਂ ਦੱਸ ਨਹੀਂ ਸਕਦੇ, ਲੇਕਿਨ ਕਾਫੀ ਹੈ, ਕਾਫੀ ਗਿਣਤੀ ਵਿੱਚ ਆ।
ਕਾਫੀ ਗਿਣਤੀ ਵਿੱਚ ਸੀ।
ਮੇਰੇ ਇੱਕ ਫਾਰਮਰ ਦੇ ਚਾਲੀ ਏਕੜ ਸੀ, ਜਿਹੜਾ ਦਾ ਯੀਲਡ ਸਿਰਫ ਦਸ ਕੁਇੰਟਲ ਰਹਿ ਗਿਆ, ਤੋਂ ਰਿਡਿਊਸ ਹੋ ਕੇ ਸਿਰਫ ਦਸ ਕੁਇੰਟਲ ਰਹਿ ਗਿਆ।
ਅੱਛਾ, ਤੀਹ ਕੁਇੰਟਲ ਜਿਹੜਾ ਫ- ਫ-
ਵੀਹ ਕੁਇੰਟਲ ਉਹਦਾ ਪੰਜਾਹ ਹਜ਼ਾਰ ਰੁਪਏ ਪਰ ਏਕੜ ਦਾ ਨੁਕਸਾਨ ਆ।
ਤੁਹਾਡੇ ਕਿੰਨੇ ਖੇਤ ਨੇ ਜੀ?
ਚਾਲੀ
ਚਾਲੀ ਖੇਤ ਨੇ। ਤੇ ਪਿਛਲੇ ਸਾਲ ਤੁਸੀਂ ਕਿੰਨਾ ਝੋਨਾ ਲੈ ਕੇ ਆਏ ਸੀ ਤੇ ਅੱਜ ਕਿੰਨਾ ਲੈ ਕੇ ਆਏ ਹੋ?
ਤੀਹ ਕੁਇੰਟਲ ਦੇ ਹਿਸਾਬ ਨਾਲ ਅੱਜ ਚੌਦਾਂ ਪੰਦਰਾਂ।
ਮਤਲਬ ਇਹ ਪੰਜਾਹ ਪਰਸੈਂਟ ਦਾ ਆ। ਤੇ ਇਸ ਵਿੱਚ ਬੜੀ ਫਿਗਰ ਤਕੜੀ ਆ, ਪੰਜਾਹ ਫੀਸਦੀ ਘਾਟਾ ਜਿਹੜਾ ਆ ਉਹ ਤਾਂ ਇੱਕ ਸਮਝਦੇ ਆ ਪੂਰੀ ਫਸਲ ਜਿਹੜੀ ਆ ਉਹ ਇੱਕ ਵਾਰੀ ਆ ਗਈ ਤਬਾਹ ਹੇਠ।
ਵੀ ਘਟਿਆ। ਹਾਂਜੀ ਹਾਂਜੀ ਹਾਂਜੀ। ਦੇਖੋ ਜੀ, ਕਿਸਾਨ ਦਾ ਜੇ ਦੇਖੀਏ ਬੁਆਈ ਦਾ ਖਰਚਾ ਵੀ ਨਹੀਂ ਪੂਰਾ ਹੋ ਰਿਹਾ, ਘਰ ਦਾ ਖਰਚਾ ਤਾਂ ਵਿਚਾਰਾ ਕੀ ਚਲਾਊਗਾ? ਜਿਨ੍ਹਾਂ ਨੇ ਬੈਂਕ ਲੋਨ ਜਾਂ ਆੜ੍ਹਤੀਏ ਕੋਲੋਂ ਪੈਸੇ ਲਏ ਆ, ਉਹ ਨਹੀਂ ਮੋੜ ਹੋਣੇ ਉਹਨਾਂ ਕੋਲ।
ਹੂੰ ਹੂੰ
ਗਾਂਹ ਨਵੀਂ ਬਿਜਾਈ ਲਈ ਹੋਰ ਰੁਪਈਆਂ ਦੀ ਲੋੜ ਪੈਣੀ ਆ। ਇਸ ਵੇਲੇ ਪੰਜਾਬ ਸਰਕਾਰ ਨੂੰ ਚਾਹੀਦਾ ਕਿਸਾਨ ਦੀ ਮਦਦ ਕਰਨੀ ਚਾਹੀਦੀ ਆ ਔਰ ਮੁਆਵਜ਼ਾ ਜ਼ਰੂਰ ਦੇਣਾ ਚਾਹੀਦਾ, ਤਾਂ ਕਿ ਕਿਸਾਨ ਸਰਵਾਈਵ ਹੋ ਸਕੇ ਔਰ ਗਾਂਹ ਆਪਣੇ ਪਰਿਵਾਰ ਨੂੰ ਵੀ ਚਲਾ ਸਕੇ ਤੇ ਫਸਲ ਵੀ ਬੀਜ ਸਕੇ ਗਾਂਹ।
ਜਿਹੜਾ ਹੜ੍ਹਾਂ ਹੇਠ ਫਗਵਾੜੇ ਦਾ ਰਕਬਾ ਆਇਆ ਸੀ, ਜਿ- ਜਿਹਦਾ ਅਸੀਂ ਜ਼ਿਕਰ ਕੀਤਾ, ਉਹਦੇ ਵਿੱਚ ਹੁਣ ਕਣਕ ਜਿਹੜੀ ਆ ਉਹਦੀ ਵੀ ਹੁਣ ਸ਼ੁਰੂਆਤ ਹੋ ਜਾਣੀ। ਇਸ ਤੋਂ ਬਾਅਦ ਤੁਹਾਨੂੰ ਲੱਗਦਾ ਤਿਆਰ ਹੋ ਜੂਗੀ ਜ਼ਮੀਨ 'ਚ ਕਣਕ ਲਈ?
ਨਹੀਂ, ਫਿਰ ਵੀ ਸਾਡੇ ਜੁਝਾਰੂ ਜ਼ਿਮੀਂਦਾਰਾਂ ਨੇ ਕਾਫੀ ਹੱਦ ਤੱਕ ਜ਼ਮੀਨ ਤਿਆਰ ਕਰ ਲੈਣੀ ਆ।
ਤਿਆਰ ਹੋ ਜਾਣਾ।
ਜੀ।
ਸਾਡੇ ਜ਼ਿਮੀਂਦਾਰ ਬਹੁਤ ਜੁਝਾਰੂ ਆ, ਉਹਨਾਂ ਨੇ ਜਦ ਬਾੜ੍ਹ ਦੇ ਆਪਦਾ ਦਾ ਸਾਹਮਣਾ ਕਰ ਰਹੇ, ਇਹ ਤਾਂ ਛੋਟੀ ਜਿਹੀ ਆਪਦਾ।
ਹੂੰ ਜੀ, ਸੋ ਇੱਕ ਬਹੁਤ ਵੱਡਾ ਅੰਕੜਾ ਜਿਹੜਾ ਇਸ ਵੇਲੇ ਆ ਰਿਹਾ ਹੈ ਮੰਡੀ ਦੇ ਵਿੱਚ। ਇਸ ਤਰ੍ਹਾਂ ਨਾਲ ਦੇਖਿਆ ਜਾਵੇ, ਦੁਆਬਾ ਇੱਕ ਤਰ੍ਹਾਂ ਨਾਲ ਭਾਵੇਂ ਸਿੱਧੇ ਤੌਰ ਤੇ ਹੜ੍ਹ ਦੀ ਮਾਰ ਵਿੱਚ ਨਹੀਂ ਆਇਆ, ਪਰ ਕੁਝ ਬੀਜਾਂ ਦਾ ਖਰਾਬ ਹੋਣਾ ਜਾਂ ਫਿਰ ਜਿਹੜਾ ਮੀਂਹ ਲਗਾਤਾਰ ਪਿਆ, ਉਸ ਦੇ ਨਾਲ ਝੋਨੇ ਦੀ ਜਿਹੜੀ ਪੈਦਾਵਾਰ ਆ ਉਸ ਦਾ ਘੱਟ ਹੋਣ ਦੇ ਨਾਲ ਇੱਕ ਬਹੁਤ ਵੱਡਾ ਜਿਹੜਾ ਜ਼ਰੂਰ ਆਇਆ ਸੀ। ਆਹ ਦੇਖਦੇ ਆ ਤੁਸੀਂ ਹੁਣ, ਇਹ ਦੇਖੋ ਤੁਸੀਂ, ਇਹਦੇ ਵਿੱਚੋਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਆ ਉਹ ਅਸੀਂ ਦੇਖ ਰਹੇ ਹਾਂ ਵੀ ਇਹ ਦੇਖੋ, ਇਹ ਦੇਖੋ, ਆਹ ਝੋਨਾ ਅਸੀਂ ਦੇਖਦੇ ਹਾਂ, ਆਹ ਦੇਖੋ ਉੱਲੀ ਪੈ ਗਈ ਇਸ ਨੂੰ ਤੇ ਇਹਦੇ ਵਿੱਚ ਦਾਣਾ ਜਿਹੜਾ ਆ ਉਹ ਵੀ ਬੇਹੱਦ ਘੱਟ ਨਜ਼ਰ ਆ ਰਿਹਾ।
ਆਹ ਛੋਟਾ ਮਾਲ ਆਹ ਤਾਂ ਵਿੱਚ ਦਾਣਾ ਹੈ ਨਹੀਂ ਇਹਦੇ। ਆਹ ਉੱਲੀ ਪੈ ਗਈ ਜਿਹਨੂੰ ਕਹਿੰਦੇ। ਹਾਂਜੀ ਹਾਂਜੀ, ਹੈ ਨਹੀਂ, ਹੈ ਹੀ ਨਹੀਂ ਦਾਣਾ ਜੀ ਇਹਦੇ ਵਿੱਚ।
ਇਹ ਲਓ, ਇਹ ਦੇਖੋ, ਔਰ ਉਹਦਾ ਸਿੱਧਾ ਜਿਹੜਾ। ਅੱਛਾ ਤੇਜਸਵੀ ਜੀ, ਜਦੋਂ ਇਦਾਂ ਦਾ ਝੋਨਾ ਹੁੰਦਾ ਫਿਰ ਕਟੌਤੀ ਵੀ ਹੁੰਦੀ ਆ ਸਰਕਾਰ ਵੱਲੋਂ ਜਾਂ ਕੋਈ ਲੈਂਦੇ ਨਹੀਂ ਕੁਛ?
ਕਟੌਤੀ ਇਸ ਤਰ੍ਹਾਂ, ਜੇ ਤਾਂ ਇਹਦੇ ਵਿੱਚ ਮੋਇਸਚਰ ਜ਼ਿਆਦਾ ਹੋਵੇ ਫਿਰ ਇਹਨੂੰ ਅੱਜ ਦਾ ਸੁਕਾਉਣਾ ਪੈਂਦਾ, ਖਿਲਾਰਿਆ ਹੁੰਦਾ ਵਾ, ਸੁਕਾ ਕੇ ਕੋਈ ਕਟੌਤੀ ਨਹੀਂ ਇਹਦੇ ਵਿੱਚ ਕਰਦੇ।
ਜੀ ਜੀ ਨਹੀਂ ਕਰਦੇ ਕਟੌਤੀ।
ਹਾਂਜੀ ਹਾਂਜੀ, ਨਹੀਂ ਜੀ ਨਹੀਂ।
ਆਮ ਤੌਰ ਤੇ ਸੋਸ਼ਲ ਮੀਡੀਆ ਤੇ ਦੇਖਿਆ ਜਾਵੇ ਤਾਂ ਵੱਡੇ ਜ਼ਮੀਂਦਾਰਾਂ ਦੀਆਂ ਥਾਰਾਂ ਪ੍ਰਸ਼ਨ ਚਿੰਨ੍ਹ ਉਠਾਏ ਜਾਂਦੇ ਨੇ ਤੇ ਕਿਹਾ ਜਾਂਦਾ ਹੈ ਕਿ ਇਹ ਬਹੁਤ ਅਮੀਰ ਨੇ, ਪਰ ਇਸ ਵਾਰ ਜਿਹੜੀ ਖਾਸ ਗੱਲ ਹੋਈ ਆ, ਜਿੱਥੇ ਛੋਟੀ ਕਿਸਾਨੀ ਇਸ ਜੋ ਭਾਰੀ ਬੁਰਾ ਬੂੰਦਾਬਾਂਦੀ ਦੇ ਨਾਲ, ਭਾਰੀ ਮੀਂਹ ਦੇ ਨਾਲ ਜਿਹੜੀ ਛੋਟੀ ਕਿਸਾਨੀ ਜਿਹੜੀ ਆ ਉਸ ਦੀ ਕਮਰ ਟੁੱਟ ਗਈ ਹੈ, ਉੱਥੇ ਨਾਲ ਹੀ ਜਿਹੜਾ ਵੱਡਾ ਕਿਸਾਨ ਸੀਗਾ ਜਿਸ ਦੀ ਤੀਹ, ਪੈਂਤੀ, ਚਾਲੀ ਫੀਸਦੀ ਫਸਲ ਘਟ ਗਈ ਹੈ, ਉਸ ਦੇ ਲਈ ਵੀ ਇਹ ਵੱਡਾ ਘਾਟਾ ਹੋਏਗਾ। ਹੁਣ ਦੇਖਣਾ ਇਹ ਹੈ ਕਿ ਸਰਕਾਰ ਹੜ੍ਹ ਪੀੜਤ ਏਰੀਏ ਦੇ ਵਿੱਚ ਤਾਂ ਗਰਦ ਗਿਰਦਾਵਰੀਆਂ ਗਿਰਦਾਵਰੀਆਂ ਵੀ ਹੋ ਗਈਆਂ ਨੇ ਅਤੇ ਖਾਸ ਤੌਰ ਤੇ ਉਸ ਖੇਤਰਾਂ ਦੇ ਵਿੱਚ ਮੁਨਾਫਾ ਹੋ ਸਕਦਾ ਹੈ ਕਿਸਾਨਾਂ ਨੂੰ ਦਿੱਤਾ ਜਾਵੇ ਆਉਣ ਵਾਲੇ ਸਮੇਂ ਦੇ ਵਿੱਚ, ਪਰ ਜਿੱਥੇ ਝਾੜ ਘੱਟ ਹੋਈ ਹੈ ਅਤੇ ਲਗਾਤਾਰ ਉਹ ਏਰੀਏ ਜਿਹੜੇ ਮੀਂਹ ਕਰਕੇ ਵੀ ਪ੍ਰਭਾਵਿਤ ਹੋਏ ਨੇ, ਕੀ ਪੰਜਾਬ ਸਰਕਾਰ ਉਹਨਾਂ ਤੇ ਨਜ਼ਰਸਾਨੀ ਕਰੇਗੀ? ਹਾਲਾਂਕਿ ਇਸ ਤਰ੍ਹਾਂ ਦੀ ਉਮੀਦ ਘੱਟ ਨਜ਼ਰ ਆ ਰਹੀ ਹੈ, ਪਰ ਇਸ ਵੱਡੀ ਮਾਰ ਨੂੰ ਝੱਲ ਰਹੇ ਕਿਸਾਨਾਂ ਮੂਹਰੇ ਹੁਣ ਵੱਡੀ ਸਮੱਸਿਆ ਅਗਲੀ ਫਸਲ ਦੀ ਤਿਆਰੀ, ਉਸ ਤੇ ਬੀਜ ਵੀ ਹੋਏਗੀ। The Phagwara Headline Live ਲਈ ਜਗਜੀਤ ਚਾਨਾ ਦੀ ਰਿਪੋਰਟ।